ਮੈਂ ਅੱਗੇ ਵੀ ਅਪੀਲ ਬਾਹਰਲਿਆਂ ਨੂੰ ਇਹ ਕਰ ਦਿੰਦਾ ਹੁੰਦਾ ਵੀ ਯਾਰ ਤੁਸੀਂ ਜਾ ਆਓ, ਵੀਜ਼ਾ ਉੱਥੋਂ ਵੀ ਮਿਲ ਜਾਂਦਾ। ਮੇਰੇ ਕੋਲੇ ਭਾਰਤੀ ਪਾਸਪੋਰਟ ਆ ਤੇ ਮੈਂ ਉਹ 'ਤੇ ਵੀਜ਼ਾ ਲਿਆ, ਤੁਸੀਂ ਇੱਧਰਲੇ ਤੇ ਲੈ ਲਓ ਵੀ ਪਾਸਪੋਰਟ, ਉਹ 'ਤੇ ਵੀਜ਼ਾ ਲੈ ਲਓ, ਪਰ ਬਾਹਰੋਂ ਵੀਜ਼ਾ ਲੈਣ ਦਾ ਇੰਨਾ ਕੁ ਫਾਇਦਾ ਵੀ ਉਹ ਥੋੜ੍ਹਾ ਖੁੱਲ੍ਹਾ ਵੀਜ਼ਾ ਮਿਲ ਜਾਂਦਾ। ਨਹੀਂ ਤੁਹਾਨੂੰ ਲਿਮਟਿਡ ਵੀਜ਼ਾ ਮਿਲਦਾ ਵੀ ਤੁਸੀਂ ਇਸ ਜਗ੍ਹਾ ਤੋਂ ਇਸ ਜਗ੍ਹਾ ਹੀ ਜਾ ਸਕਦੇ ਹੋ।
ਕੋਰੀਡੋਰ, ਹਾਂ, ਕੋਰੀਡੋਰ ਆ ਜਾਂਦੇ ਜੀ।
ਹਾਂ, ਜਾਂ ਤੁਸੀਂ ਜਿਵੇਂ ਜਥਾ ਜਾਂਦਾ ਜਿਹੜਾ, ਉਹਦੇ 'ਚ ਉਹ ਲਿਮਟਿਡ ਜਗ੍ਹਾ ਨੇ, ਹੈ ਨਾ। ਜੇ ਤੁਸੀਂ ਬਾਹਰੋਂ ਵੀਜ਼ਾ ਲੈ ਲਓਗੇ, ਉਹ ਖੁੱਲ੍ਹਾ ਮਿਲ ਜਾਊਗਾ ਤੇ ਤੁਸੀਂ ਖੁੱਲ੍ਹਾ ਵੇਖ ਲਓਗੇ, ਤੁਹਾਡੇ ਕੋਲੇ ਸਮੇਂ ਦੀ ਲਿਮਟ ਨਹੀਂ ਜ਼ਿਆਦਾ ਹੋਊਗੀ, ਕੋਈ ਉਹ ਰੌਲਾ ਰੱਪਾ ਨਹੀਂ ਤੁਹਾਡਾ ਰਹੂਗਾ। ਤਾਂ ਦੂਜੀ ਗੱਲ ਜਿਹੜੀ ਮੇਨ ਗੱਲ ਆ ਵੀ ਬਾਹਰਲਿਆਂ ਨੂੰ ਕਿਉਂ ਜਾਣਾ ਚਾਹੀਦਾ, ਤੁਸੀਂ ਜਾਓਗੇ ਉੱਥੇ ਚਾਰ ਪੈਸੇ ਖਰਚੋਗੇ, ਪੈਸੇ ਮੂਹਰੇ ਭੂਤ ਨੱਚਦਾ। ਦੁਨੀਆ ਦੇ ਵਿੱਚ ਜੇ ਆਸਟ੍ਰੇਲੀਆ ਤੇ ਨਿਊਜ਼ੀਲੈਂਡ ਭਰਾਵਾਂ ਵਾਂਗੂ ਵਰਤੀ ਜਾਂਦੇ ਨੇ, ਜੇ ਕੈਨੇਡਾ ਤੇ ਅਮਰੀਕਾ ਭਰਾਵਾਂ ਵਾਂਗੂ ਵਰਤੀ ਜਾਂਦੇ ਨੇ, ਤਾਂ ਯਾਰ ਸਾਨੂੰ ਕੁਛ ਨਹੀਂ ਇਹੋ ਜਿਹੀ ਗੋਲੀ ਵੱਜੀ। ਉਹ ਹੋਊ ਕਿਵੇਂ ਕਹਾਣੀ? ਜਦੋਂ ਤੁਸੀਂ ਅਸੀਂ ਸਾਰੇ ਜਾਣ ਲੱਗਾਂਗੇ, ਥੋੜ੍ਹੇ ਥੋੜ੍ਹੇ ਰੁਪਈਏ ਹਰੇਕ ਬੰਦਾ ਖਰਚੂਗਾ ਹੀ ਨਾ ਜਦੋਂ ਜਾਊਗਾ, ਤਾਂ ਵਪਾਰ 'ਚ ਹਿਲਚਲ ਹੋਊਗੀ। ਜਿਹੜਾ ਕਰਾਚੀ ਤੋਂ ਗੁਜਰਾਤ ਵਿੱਚ ਦੀ ਹੋ ਕੇ ਹੁੰਦਾ, ਉਹ ਅੰਮ੍ਰਿਤਸਰੋਂ lahor ਵੀ ਹੋ ਸਕਦਾ। ਇੱਕ ਤਾਂ ਭੁਲੇਖਾ ਨਿਕਲ ਜੂ, ਜਿਵੇਂ ਮੈਨੂੰ ਸੀ, ਕਿਉਂਕਿ ਜਦੋਂ ਮੈਂ ਕੈਨੇਡਾ ਤੋਂ ਅਮਰੀਕਾ ਪਹਿਲੀ ਵਾਰ ਬਾਰਡਰ ਲੰਘਿਆ ਨਾ ਟਰੱਕ ਲੈ ਕੇ, ਤਾਂ ਹੁਣ ਮੇਰੇ ਦਿਮਾਗ 'ਚ ਬਾਰਡਰ ਉਹੀ ਬਾਰਡਰ ਹੈ ਵੀ ਜੀ ਸੰਨੀ ਦਿਓਲ ਹੁਣੀ ਗੋਲੀਆਂ ਚਲਾਈ ਜਾਂਦੇ ਨੇ, ਤਾਂ ਜਾਂ ਮੇਰੇ ਦਿਮਾਗ 'ਚ ਉਹ ਬਾਰਡਰ ਹੈ ਵੀ ਜਿੱਥੇ ਵਾਹਗੇ ਦੇ ਇੱਧਰਲੇ ਤੇ ਉੱਧਰਲੇ ਪਾਸੇ ਲੋਕ ਖੜ੍ਹ ਕੇ ਇੱਕ ਦੂਜੇ ਨੂੰ ਚੀਕਾਂ ਮਾਰ ਕੇ ਡਰਾਉਂਦੇ ਨੇ, ਲਲਕਾਰੇ ਮਾਰਦੇ ਨੇ, ਸਿਰ ਦੇ ਉੱਤੋਂ ਦੀ ਬੂਟ ਜਾਂਦਾ, ਉਹ ਬਾਰਡਰ ਹੈ। ਮੈਂ ਬਾਰਡਰ ਵੱਲ ਨੂੰ ਟਰੱਕ ਲੈ ਕੇ ਜਾ ਰਿਹਾ, ਅਮਰੀਕਾ ਨੂੰ ਮੈਂ ਜਾਣਾ, ਪਹਿਲੀ ਵਾਰ ਜ਼ਿੰਦਗੀ 'ਚ, ਜਾਣੀ ਕਿ ਮੈਂ ਲੋਡ ਲੈ ਕੇ ਉੱਧਰ ਲੰਘਣਾ, ਤਾਂ ਮੈਨੂੰ ਐਂ ਲੱਗੀ ਜਾਂਦਾ ਯਾਰ ਬਾਰਡਰ ਤੇ ਚੱਲੇ ਆ, ਬਹੁਤ ਭੈ ਆ। ਉਹ ਜਾ ਕੇ ਮੈਂ ਵੇਖਦਾ ਮੇਰੇ ਲਾਈਨ ਆ ਟਰੱਕਾਂ ਦੀ, ਵਿੱਚ ਹੀ ਮੈਂ ਲਾਦਾ ਤੇ ਇੱਕ ਬੂਥ ਲੱਗਿਆ, ਉਹ ਅਫਸਰ ਨੂੰ ਮੈਂ ਪਾਸਪੋਰਟ ਫੜਾਇਆ, ਤਾਂ ਉਹ ਕਹਿੰਦਾ ਵੀ ਮਿਸਟਰ ਗਿੱਲ ਤੂੰ ਕਿੱਧਰ ਨੂੰ ਚੱਲਿਆ? ਮੈਂ ਕਿਹਾ ਸਰ LA ਨੂੰ। ਤੇ ਕੀ ਆ ਤੇਰੇ ਕੋਲੇ? ਮੈਂ ਕਿਹਾ ਜੀ ਫਿਸ਼ ਆ। ਕਦੋਂ ਮੁੜੇਗਾ? ਪਰਸੋਂ। ਉਹ ਕਹਿੰਦਾ ਓਕੇ ਗੋ ਸੇਫ ਡਰਾਈਵ ਨਾ। ਮੈਂ ਕਿਹਾ ਯਾਰ ਜੇ ਆਉਂ ਬਾਰਡਰ ਆ ਤਾਂ ਇਹ ਵਾਹਗੇ ਵਾਲਾ ਬਾਰਡਰ ਵੀ ਹੋ ਸਕਦਾ ਯਾਰ, ਇਹ lahor ਅੰਮ੍ਰਿਤਸਰ ਦਾ ਬਾਰਡਰ ਵੀ ਹੋ ਸਕਦਾ ਯਾਰ। ਤਾਂ ਮੈਨੂੰ ਕਿਤਾਬ ਦੇ ਤੁਸੀਂ ਲਾਸਟ ਪੰਨੇ ਤੇ ਪੜ੍ਹੋਗੇ ਤਾਂ ਮੈਨੂੰ ਉਦੋਂ ਹੀ ਲੱਗਦਾ ਸੀ, ਮੈਂ ਲਾਸਟ ਪੰਨੇ ਤੇ ਆਪਦਾ ਸੁਪਨਾ ਅਕੀਦਾ ਸੋਚਿਆ ਲਿਖਿਆ ਵੀ ਯਾਰ ਮੇਰਾ ਜੀ ਉਦੋਂ ਹੀ ਕਰਦਾ ਸੀ ਵੀ ਮੈਂ ਇੱਧਰੋਂ ਲੰਘਾਂ, ਪਾਸਪੋਰਟ ਫੜਾਵਾਂ ਤੇ ਅਗਲਾ ਮੈਨੂੰ ਕਵੇ ਹਾਂ ਬਈ ਗੁਰਵਿੰਦਰ ਸਿੰਘ ਕੀ ਆ ਤੇਰੇ ਕੋਲੇ, ਤਾਂ ਮੈਂ ਆਖਾਂ ਸਾਹਿਬ ਗੁੜ ਲੱਦਿਆ ਜੀ। ਤੇ ਉਹ ਕਵੇ ਕਿੱਧਰ ਜਾਣਾ, ਮੈਂ ਆਖਾਂ ਜੀ ਕਰਾਚੀ ਨੂੰ। ਕਦੋਂ ਮੁੜੇਗਾ? ਸਰ ਚੌਥੇ ਗੰਢੇ ਲੱਦ ਕੇ ਮੁੜੂੰਗਾ ਜੀ। ਤਾਂ ਕਿੱਡਾ ਕੁ ਔਖਾ ਕੰਮ ਹੈ ਯਾਰ।
ਕੀ ਬਾਤ ਹੈ, ਬਹੁਤ ਅੱਛੀ।
ਉਹ ਤੁਸੀਂ ਸਾਰੇ ਜਾਓ ਆਉਂਗੇ ਨਾ ਤਾਂ ਉਹ ਸੰਭਾਵਨਾਵਾਂ ਵਧਣਗੀਆਂ।
ਤੇ ਜੇ ਉਹ ਬਾਰਡਰ ਖੁੱਲ ਜਾਊਗਾ, ਉਹ ਇਕੱਲੇ ਪੰਜਾਬੀਆਂ ਵਾਸਤੇ ਚੰਗੀ ਗੱਲ ਨਹੀਂ, ਉਹ ਮਨੁੱਖਤਾ ਵਾਸਤੇ ਚੰਗੀ ਗੱਲ ਆ। ਮੈਨੂੰ ਲੱਗਦਾ ਸਾਰੇ ਏਸ਼ੀਆ ਦੇ ਹੀ ਸਾਹ ਸੌਖੇ ਹੋ ਜਾਣਗੇ ਆਰਥਿਕ ਪੱਧਰ ਤੇ ਵੀ, ਤੇ ਸਾਡਾ ਭਲਾ ਹੋ ਜਾਊਗਾ ਵੀ ਸਾਡੀਆਂ ਅਰਦਾਸਾਂ ਪੂਰੀਆਂ ਹੋ ਜਾਣਗੀਆਂ, ਅਸੀਂ ਖੁੱਲੇ nankana sahib ਜਾਣ ਜੋਗੇ ਹੋ ਜਾਂਗੇ। ਤੇ ਜੇ ਜ਼ਿੰਦਗੀ 'ਚ ਇੱਕ ਵਾਰੀ ਬੰਦਾ nankana sahib ਜਾਣ ਜੋਗਾ ਤਾਂ ਯਾਰ ਉਹਦੀ ਜ਼ਿੰਦਗੀ ਸਫਲ ਆ, ਇਦੋਂ ਉੱਤਮ ਗੱਲ ਹੋਰ ਹੈ ਕੋਈ।